ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੂੰ ਆਪਣੇ ਨਾਲ ਲੈ ਕੇ ਯਾਤਰਾ ਤੇ ਚੱਲ ਪਏ। ਚਲਦੇ ਚਲਦੇ ਭਾਈ ਮਰਦਾਨਾ ਜੀ ਨੇ ਕਿਹਾ, ਗੁਰੂ ਜੀ, ਮੈਨੂੰ ਭੁੱਖ ਅਤੇ ਪਿਆਸ ਬਹੁਤ ਲੱਗੀ ਹੈ, ਮੈਨੂੰ ਨੇੜੇ ਹੀ ਕਿਸੇ ਦੇ ਘਰ ਜਾਣ ਦੀ ਆਗਿਆ ਦੇ ਦਿਓ, ਮੈਂ ਉੱਥੇ ਜਾ ਕੇ ਆਪਣੀ ਭੁੱਖ ਅਤੇ ਪਿਆਸ ਮਿਟਾ ਸਕਾਂ। ਤਦ ਗੁਰੂ ਮਹਾਰਾਜ ਨੇ ਕਿਹਾ, ਭਾਈ ਮਰਦਾਨਿਆ, ਆਪਾਂ ਜ਼ਿਆਦਾ ਦੂਰ ਨਹੀਂ ਪਹੁੰਚੇ ਹਾਂ, ਇਹ ਆਪਣਾ ਹੀ ਖੇਤਰ ਹੈ। ਤੂੰ ਪੜੋਸ ਦੇ ਪਿੰਡ ਵਿੱਚ ਜਾ ਕੇ ਕਹੀਂ ਕਿ ਮੈਂ ਨਾਨਕ ਦਾ ਸਿੱਸ ਹਾਂ, ਉਹ ਮੇਰੇ ਨਾਲ ਹੈ, ਅਸੀਂ ਹਰਿਦੁਆਰ ਜਾ ਰਹੇ ਹਾਂ, ਸਾਨੂੰ ਇਸੇ ਸਮੇਂ ਭੋਜਨ ਚਾਹੀਦਾ ਹੈ। ਤਦ ਭਾਈ ਮਰਦਾਨਾ ਜੀ ਗੁਰੂ ਜੀ ਦੀ ਆਗਿਆ ਲੈ ਕੇ ਨਾਲ ਦੇ ਪਿੰਡ ਵਿੱਚ ਪਹੁੰਚ ਗਿਆ ਤੇ ਲੋਕਾਂ ਨੂੰ ਕਿਹਾ ਕਿ ਮੈਨੂੰ ਭੋਜਨ ਕਰਾ ਦਿਓ, ਮੈਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਿੱਸੇ ਹਾਂ। ਤਦ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਨਾਂ ਸੁਣ ਕੇ ਸਾਰਿਆਂ ਨੇ ਭਾਈ ਮਰਦਾਨੇ ਜੀ ਦਾ ਬਹੁਤ ਆਦਰ ਸਤਿਕਾਰ ਕੀਤਾ ਅਤੇ ਭੋਜਨ ਛਕਾ ਕੇ ਬਹੁਤ ਸਾਰੀਆਂ ਵਸਤੂਆਂ ਉਪਹਾਰ ਸਰੂਪ ਭਾਈ ਮਰਦਾਨੇ ਜੀ ਨੂੰ ਦੇ ਦਿੱਤੀਆਂ। ਗੁਰੂ ਪਿਆਰਿਓ, ਇਹ ਸਾਰੀਆਂ ਵਸਤੂਆਂ ਤੇ ਕੱਪੜੇ ਇਕੱਠੇ ਕਰਕੇ ਭਾਈ ਮਰਦਾਨਾ ਜੀ ਨੇ ਆਪਣੇ ਸਿਰ ਤੇ ਗੱਠੜ ਬਣਾ ਕੇ ਰੱਖ ਲਈਆਂ ਤੇ ਗੁਰੂ ਜੀ ਦੇ ਕੋਲ ਪਹੁੰਚ ਗਏ ਅਤੇ ਕਹਿਣ ਲੱਗੇ, ਆਪ ਜੀ ਦੀ ਆਗਿਆ ਦੇ ਨਾਲ ਜਦੋਂ ਮੈਂ ਪਿੰਡ ਵਿੱਚ ਪਹੁੰਚਿਆ ਤਾਂ ਆਪ ਦਾ ਨਾਂ ਸੁਣ ਕੇ ਲੋਕਾਂ ਨੇ ਖੁਸ਼ ਹੋ ਕੇ ਮੇਰਾ ਅਤਿਥੀ ਸਤਿਕਾਰ ਕੀਤਾ ਅਤੇ ਇਹ ਵਸਤੂਆਂ ਆਪ ਜੀ ਦੇ ਵਾਸਤੇ ਭੇਜੀਆਂ ਹਨ। ਇਹ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਦੀ ਛੋਟੀ ਬੁੱਧੀ ਸਮਝ ਕੇ ਹੱਸ ਪਏ ਤੇ ਕਹਿਣ ਲੱਗੇ, ਭਾਈ ਮਰਦਾਨਿਆ, ਤੁਸੀਂ ਦੱਸੋ ਅਸੀਂ ਇਹਨਾਂ ਵਸਤੂਆਂ ਦਾ ਕੀ ਕਰਾਂਗੇ? ਅਗਰ ਸਾਨੂੰ ਵਸਤੂਆਂ ਨਾਲ ਹੀ ਮੋਹ ਹੁੰਦਾ ਤਾਂ ਅਸੀਂ ਮੋਦੀ ਖਾਨੇ ਦੀ ਨੌਕਰੀ ਹੀ ਕਿਉਂ ਛੱਡਦੇ? ਉੱਥੇ ਸਾਨੂੰ ਕਿਹੜੀਆਂ ਵਸਤੂਆਂ ਦੀ ਕਮੀ ਸੀ? ਤਦ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਨੂੰ ਕਹਿੰਦਾ, ਗੁਰੂ ਜੀ, ਆਪ ਠੀਕ ਕਹਿੰਦੇ ਹੋ, ਮੈਂ ਛੋਟੀ ਬੁੱਧੀ ਵਾਲਾ ਹਾਂ, ਮੈਨੂੰ ਮਾਫ ਕਰ ਦਿਓ, ਪਰ ਹੁਣ ਮੈਂ ਇਹਨਾਂ ਵਸਤੂਆਂ ਦਾ ਕੀ ਕਰਾਂ? ਤਾਂ ਗੁਰੂ ਜੀ ਨੇ ਕਿਹਾ, ਭਾਈ ਮਰਦਾਨਿਆ, ਇਹਨਾਂ ਵਸਤੂਆਂ ਨੂੰ ਇੱਥੇ ਹੀ ਛੱਡ ਦਿਓ। ਮਰਦਾਨਾ ਕਹਿੰਦਾ, ਗੁਰੂ ਜੀ, ਕਹਿੰਦੇ ਤਾਂ ਠੀਕ ਹੋ, ਪਰ ਮੇਰੇ ਵਿੱਚ ਐਨੀ ਹਿੰਮਤ ਨਹੀਂ ਕਿ ਇਹਨਾਂ ਅਨਮੋਲ ਉਪਹਾਰਾਂ ਨੂੰ ਇੱਥੇ ਹੀ ਛੱਡ ਦੇਵਾਂ। ਫਿਰ ਗੁਰੂ ਜੀ ਨੇ ਕਿਹਾ, ਠੀਕ ਹੈ, ਜਿਸ ਤਰ੍ਹਾਂ ਤੁਹਾਡਾ ਦਿਲ ਕਰਦਾ ਹੈ ਉਸੇ ਤਰ੍ਹਾਂ ਹੀ ਕਰੋ।
ਪਰੰਤੂ ਆਪਾਂ ਤਾਂ ਅੱਗੇ ਆਪਣੇ ਟਿਕਾਣੇ ਤੇ ਚੱਲਣਾ ਹੈ। ਤਾਂ ਭਾਈ ਮਰਦਾਨਾ ਜੀ ਕਹਿੰਦਾ, ਠੀਕ ਹੈ ਗੁਰੂ ਜੀ, ਮੈਂ ਇਹਨਾਂ ਵਸਤੂਆਂ ਨੂੰ ਲੈ ਕੇ ਆਪ ਦੇ ਪਿੱਛੇ ਪਿੱਛੇ ਚੱਲਦਾ ਹਾਂ। ਗੁਰੂ ਪਿਆਰਿਓ, ਹੁਣ ਭਾਈ ਮਰਦਾਨਾ ਜੀ ਗੁਰੂ ਜੀ ਦੇ ਪਿੱਛੇ ਪਿੱਛੇ ਚੱਲਣ ਲੱਗ ਪਏ, ਪਰੰਤੂ ਛੇਤੀ ਹੀ ਭਾਰ ਨਾਲ ਥੱਕ ਗਏ, ਜਿਸ ਨਾਲ ਗੁਰੂ ਜੀ ਨੂੰ ਰੁਕਣ ਵਾਸਤੇ ਆਵਾਜ਼ਾਂ ਦੇਣ ਲੱਗ ਪਏ। ਤਦ ਗੁਰੂ ਜੀ ਨੇ ਕਿਹਾ, ਭਾਈ ਮਰਦਾਨੇ, ਹਾਲੇ ਵੀ ਸਮੇਂ ਹੈ, ਮਾਇਆ ਦਾ ਮੋਹ ਤਿਆਗ ਦਿਓ, ਇਹਨੂੰ ਇੱਥੇ ਹੀ ਛੱਡ ਦਿਓ ਤੇ ਆਰਾਮ ਨਾਲ ਸਾਡੇ ਨਾਲ ਚੱਲੋ। ਪਰ ਭਾਈ ਮਰਦਾਨੇ ਜੀ ਨੇ ਲਾਲਚ ਵਸ ਕੁਝ ਵਸਤੂਆਂ ਸੁੱਟ ਦਿੱਤੀਆਂ ਤੇ ਬਾਕੀ ਵਸਤੂਆਂ ਨੂੰ ਲੈ ਕੇ ਫੇਰ ਚੱਲ ਪਿਆ। ਹੁਣ ਭਾਰ ਵੀ ਘਟ ਗਿਆ ਸੀ, ਇਸ ਵਾਸਤੇ ਭਾਈ ਮਰਦਾਨਾ ਜੀ ਆਰਾਮ ਨਾਲ ਗੁਰੂ ਜੀ ਦੇ ਨਾਲ ਚੱਲਣ ਲੱਗ ਪਏ। ਪਰੰਤੂ ਕੁਝ ਦੂਰ ਜਾਣ ਤੋਂ ਬਾਅਦ ਫੇਰ ਪਿੱਛੇ ਰਹਿ ਗਏ ਅਤੇ ਥੱਕ ਗਏ, ਜਿਹਨੂੰ ਵੇਖ ਕੇ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਦੁਬਾਰਾ ਕਿਹਾ, ਭਾਈ ਮਰਦਾਨਿਆ, ਇਸ ਭਾਰ ਨੂੰ ਸੁੱਟੋ, ਇਹ ਮਾਇਆ ਜਾਲ ਹੈ, ਜਦੋਂ ਤੱਕ ਇਹਨੂੰ ਸੁੱਟੋਗੇ ਨਹੀਂ ਉਦੋਂ ਤੱਕ ਪਰੇਸ਼ਾਨੀਆਂ ਦਾ ਵਜ਼ਨ ਤੁਹਾਡੇ ਸਿਰ ਤੇ ਰਹੇਗਾ ਤੇ ਤੁਸੀਂ ਐਵੇਂ ਹੀ ਪਰੇਸ਼ਾਨ ਰਹੋਗੇ। ਇੱਕ ਵਾਰ ਸਾਡੀ ਗੱਲ ਮੰਨ ਕੇ ਤਾਂ ਦੇਖੋ। ਗੁਰੂ ਪਿਆਰਿਓ, ਤਦ ਭਾਈ ਮਰਦਾਨਾ ਜੀ ਨੇ ਗੁਰੂ ਜੀ ਦੀ ਆਗਿਆ ਮੰਨ ਕੇ ਸਾਰੀਆਂ ਵਸਤੂਆਂ ਸੁੱਟ ਦਿੱਤੀਆਂ ਤੇ ਖਾਲੀ ਹੱਥਾਂ ਵਿੱਚ ਰਬਾਬ ਲੈ ਕੇ ਗੁਰੂ ਜੀ ਦੇ ਪਿੱਛੇ ਪਿੱਛੇ ਚੱਲ ਪਏ। ਹੁਣ ਭਾਈ ਮਰਦਾਨੇ ਜੀ ਨੂੰ ਭਾਰੀ ਭਰਕਮ ਸਮਾਨ ਦੀ ਸਮੱਸਿਆ ਨਹੀਂ ਸੀ। ਹੁਣ ਉਹ ਆਰਾਮ ਨਾਲ ਗੁਰੂ ਜੀ ਦੇ ਨਾਲ ਚੱਲ ਰਹੇ ਸਨ। ਇਸ ਤਰ੍ਹਾਂ ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਸਮਝਾਉਂਦੇ ਹੋਏ ਕਿਹਾ, ਭਾਈ ਮਰਦਾਨਿਆ, ਵਾਸਤਵ ਵਿੱਚ ਇਸ ਸੰਸਾਰ ਨੇ ਮਾਇਆ ਦਾ ਭਾਰ ਬਿਨਾਂ ਵਜ੍ਹੇ ਹੀ ਆਪਣੇ ਸਿਰ ਤੇ ਚੁੱਕਿਆ ਹੋਇਆ ਹੈ, ਜਿਸ ਨਾਲ ਉਹ ਕਦਮ ਕਦਮ ਤੇ ਥੱਕ ਜਾਂਦਾ ਹੈ, ਪਰ ਐਵੇਂ ਹੀ ਪਰੇਸ਼ਾਨ ਹੈ, ਲੇਕਿਨ ਮੋਹ ਵਸ ਤਿਆਗ ਨਹੀਂ ਕਰ ਪਾਉਂਦਾ, ਜੀਵਨ ਵਿੱਚ ਆਨੰਦ ਨਾਲ ਰਹਿ ਨਹੀਂ ਸਕਦਾ। ਵਾਸਤਵ ਵਿੱਚ ਮਾਇਆ ਮੋਹ ਦੇ ਜਾਲ ਨੂੰ ਤੋੜ ਕੇ ਜੀਵਨ ਗੁਜ਼ਾਰਨਾ ਬੜਾ ਮੁਸ਼ਕਿਲ ਹੈ। ਤਦ ਭਾਈ ਮਰਦਾਨਾ ਜੀ ਨੇ ਕਿਹਾ, ਗੁਰੂ ਜੀ, ਤੁਸੀਂ ਸਹੀ ਕਹਿੰਦੇ ਹੋ, ਪਰੰਤੂ ਮੈਂ ਅਲਪ ਬੁੱਧੀ ਦਾ ਹਾਂ, ਮੈਨੂੰ ਇਹ ਗੱਲਾਂ ਸਮਝ ਨਹੀਂ ਆਉਂਦੀਆਂ। ਆਪ ਕਿਰਪਾ ਕਰਕੇ ਮੈਨੂੰ ਸਹੀ ਢੰਗ ਨਾਲ ਦੱਸੋ ਤਾਂ ਮੈਂ ਸਭ ਕੁਝ ਸਮਝ ਜਾਵਾਂਗਾ। ਪਰ ਇਹ ਵੀ ਦੱਸੋ ਕਿ ਮਾਇਆ ਤੋਂ ਬਿਨਾਂ ਆਪਣਾ ਜੀਵਨ ਕਿਸ ਤਰ੍ਹਾਂ ਬਿਤਾਈਏ।
ਗੁਰੂ ਪਿਆਰਿਓ, ਤਦ ਗੁਰੂ ਮਹਾਰਾਜ ਜੀ ਨੇ ਕਿਹਾ, ਭਾਈ ਮਰਦਾਨਿਆ, ਤੁਸੀਂ ਗੱਲ ਨੂੰ ਠੀਕ ਤਰ੍ਹਾਂ ਸਮਝਿਆ ਹੀ ਨਹੀਂ। ਮੇਰੇ ਕਹਿਣ ਦਾ ਤਾਂ ਮਤਲਬ ਇਹ ਹੈ ਕਿ ਆਪਣੀ ਜ਼ਰੂਰਤਾਂ ਅਨੁਸਾਰ ਹੀ ਮਾਇਆ ਦਾ ਉਪਯੋਗ ਕਰਨਾ ਚਾਹੀਦਾ ਹੈ। ਮਾਇਆ ਨੂੰ ਇਕੱਠਾ ਕਰਨਾ ਇਹ ਮਾਇਆ ਦਾ ਗੁਲਾਮ ਬਣਨਾ ਹੈ। ਜਿਵੇਂ ਤੁਸੀਂ ਬਿਨਾਂ ਜ਼ਰੂਰਤ ਤੋਂ ਵਸਤੂਆਂ ਦਾ ਭਾਰ ਆਪਣੇ ਸਿਰ ਤੇ ਚੁੱਕ ਲਿਆ ਸੀ, ਜਦੋਂ ਕਿ ਤੁਸੀਂ ਆਪਣੀ ਜ਼ਰੂਰਤ ਦੇ ਅਨੁਸਾਰ ਨਵੇਂ ਵਸਤਰ ਧਾਰਨ ਕਰ ਲਏ ਸਨ। ਇਸ ਤੋਂ ਇਲਾਵਾ ਬਾਕੀ ਸਾਰੀਆਂ ਵਸਤੂਆਂ ਉੱਥੇ ਹੀ ਸੁੱਟ ਕੇ ਆ ਜਾਣਾ ਸੀ। ਨਵੇਂ ਵਸਤਰ ਪਾਉਣਾ ਇਹ ਤੁਹਾਡੀ ਜ਼ਰੂਰਤ ਸੀ, ਲੇਕਿਨ ਇਹ ਭਾਰ ਤਾਂ ਕੇਵਲ ਲਾਲਚ ਹੀ ਸੀ, ਤ੍ਰਿਸ਼ਨਾ ਸੀ ਜੋ ਤੁਹਾਨੂੰ ਦੁਖੀ ਕਰ ਰਹੀ ਸੀ। ਫਿਰ ਭਾਈ ਮਰਦਾਨਾ ਜੀ ਕਹਿੰਦੇ, ਗੁਰੂ ਜੀ, ਮੈਂ ਆਪ ਜੀ ਦੀ ਗੱਲ ਸਮਝ ਰਿਹਾ ਹਾਂ। ਹੇ ਗੁਰੂ ਜੀ, ਤੁਸੀਂ ਇਸੇ ਤਰ੍ਹਾਂ ਮੈਨੂੰ ਸਮੇਂ-ਸਮੇਂ ਨਾਲ ਸਮਝਾਉਂਦੇ ਰਿਹਾ ਕਰੋ, ਕਿਉਂਕਿ ਮੈਂ ਅਲਪ ਬੁੱਧੀ ਨਾਲ ਪੈਰ ਪੈਰ ਤੇ ਭੁਲੇਖੇ ਵਿੱਚ ਨਾ ਪੈ ਜਾਵਾਂ। ਪਰ ਤੁਸੀਂ ਇਹ ਦੱਸੋ ਕਿ ਅਸਲ ਵਿੱਚ ਮਾਇਆ ਹੈ ਕੀ? ਤਦ ਗੁਰੂ ਮਹਾਰਾਜ ਨੇ ਕਿਹਾ, ਭਾਈ ਮਰਦਾਨਾ ਜੀ, ਉਹ ਸਾਰੀਆਂ ਵਸਤੂਆਂ ਮਾਇਆ ਹੀ ਹਨ ਜਿਨ੍ਹਾਂ ਨੂੰ ਪਾਉਣ ਵਾਸਤੇ ਦਿਲ ਵਿੱਚ ਲਾਲਸਾ ਪੈਦਾ ਹੁੰਦੀ ਹੈ। ਇਸ ਮਾਇਆ ਦਾ ਬਹੁਤ ਵੱਡਾ ਰੂਪ ਹੈ ਪਤਨੀ, ਬੱਚੇ, ਘਰ, ਮਕਾਨ, ਜ਼ਮੀਨ, ਜਾਇਦਾਦ, ਇਹ ਸਾਰੀ ਹੀ ਮਾਇਆ ਦਾ ਰੂਪ ਹੈ ਜਿਸ ਨੂੰ ਪ੍ਰਾਪਤ ਕਰਨ ਲਈ ਅਸੀਂ ਆਪਣੀ ਇੱਛਾ ਕਰਦੇ ਹਾਂ, ਪਰ ਅਸੀਂ ਇਹਦਾ ਪ੍ਰਯੋਗ ਜ਼ਰੂਰਤ ਅਨੁਸਾਰ ਸੰਤੋਸ਼ੀ ਹੋ ਕੇ ਕਰੀਏ ਤਾਂ ਇਹ ਮਾਇਆ ਮਨੁੱਖ ਦੀ ਦਾਸੀ ਬਣ ਕੇ ਸੇਵਾ ਕਰਦੀ ਹੈ। ਕਿੰਤੂ ਅਸੀਂ ਲੋਕ ਤਾਂ ਬਿਨਾਂ ਜ਼ਰੂਰਤ ਤੋਂ ਲਾਲਚ ਵਿੱਚ ਫਸ ਕੇ ਇਹਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਨਾਲ ਅਸੀਂ ਦੁਖੀ ਹੋ ਜਾਂਦੇ ਹਾਂ ਤੇ ਸਾਡਾ ਜੀਵਨ ਦੁਖੀ ਹੋ ਜਾਂਦਾ ਹੈ, ਕਿਉਂਕਿ ਤ੍ਰਿਸ਼ਨਾ ਦੀ ਤਾਂ ਕੋਈ ਸੀਮਾ ਨਹੀਂ ਹੈ। ਇਹ ਠੀਕ ਉਸੇ ਤਰ੍ਹਾਂ ਕੰਮ ਕਰਦੀ ਹੈ ਜਿਸ ਤਰ੍ਹਾਂ ਅੱਗ ਲੱਕੜੀਆਂ ਨੂੰ ਸਾੜਦੀ ਹੈ। ਅੱਗ ਕਦੇ ਵੀ ਲੱਕੜੀਆਂ ਪਾਉਣ ਤੇ ਸ਼ਾਂਤ ਨਹੀਂ ਹੁੰਦੀ, ਉਹ ਤਾਂ ਵੱਧਦੀ ਹੀ ਜਾਂਦੀ ਹੈ। ਭਾਵੇਂ ਤੁਸੀਂ ਸੰਸਾਰ ਦੀਆਂ ਸਾਰੀਆਂ ਵਸਤੂਆਂ ਨੂੰ ਇਕੱਠਾ ਕਰ ਲਓ, ਪਰ ਤੁਸੀਂ ਇਹ ਹੀ ਦਿਲ ਵਿੱਚ ਸੋਚੋਗੇ ਕਿ ਇਹ ਫਲਾਣੀ ਚੀਜ਼ ਵੀ ਮੈਂ ਲੈ ਲਵਾਂ। ਗੁਰੂ ਪਿਆਰਿਓ, ਗੁਰੂ ਜੀ ਦੇ ਇਹ ਵਚਨ ਸੁਣ ਕੇ ਭਾਈ ਮਰਦਾਨਾ ਜੀ ਨੇ ਗੁਰੂ ਜੀ ਤੋਂ ਖਿਮਾ ਮੰਗੀ ਤੇ ਕਿਹਾ, ਗੁਰੂ ਜੀ, ਮੈਨੂੰ ਮਾਫ ਕਰ ਦਿਓ।
ਫਿਰ ਗੁਰੂ ਜੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੂੰ ਆਪਣੇ ਨਾਲ ਲੈ ਕੇ ਆਪਣੀ ਯਾਤਰਾ ਤੇ ਚੱਲ ਪਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ। ਜੇ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।